ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ ਜੀ। ਬਾਕੀ ਇਹ ਵੀ ਲੱਗੇ ਬਈ ਪਾਉਣ ਅੱਜ। ਉਦਣ ਆਪਾਂ ਨੇ ਸਪਰੇਅ ਕਰੀ ਸੀ ਤਾਕਤ ਦੀ, ਤੇ ਹੁਣ ਬਾਅਦ ਲਾਸਟ ਯੂਰੀਆ ਛਿੱਟਾ ਲਾ ਦੇਣਾ ਇਹਨੂੰ। ਪੰਦਰਾਂ ਕੁ ਦਿਨ ਤੱਕ ਵੱਢ ਦੂੰਗੇ ਨਾ, ਦਸ ਪੰਦਰਾਂ ਦਿਨ ਤੱਕ।
ਹੂੰ, ਦਸ ਪੰਦਰਾਂ ਮਿੰਟ ਹੋਰ ਬਰਾਬਰ ਕਰਤੀ ਸਪਰੇਅ ਨਾ ਉਹ।
ਕਈ ਬਾਈ ਕਹਿੰਦੇ ਰਿਜ਼ਲਟ ਰਿਜ਼ਲਟ ਵਧੀਆ ਬਾਈ ਦੇ ਉਹਨੇ, ਆਪਾਂ ਕਰਦੇ ਆ ਪਿਛਲੇ ਸਾਲ ਵੀ ਤੇ।
Modi ਵਾਲੇ ਕਹਿੰਦੇ ਅਸਰ ਨਹੀਂ ਕਰਦੀ, ਬਰਾਬਰ ਕਰਤੀ। ਹਾਂ, ਹੁਣ ਪਤਾ ਨਹੀਂ Modi ਵਾਲੀ ਨੇ ਕਰਿਆ ਜਿਹੜਾ ਪੁੜਾ ਪਾਇਆ ਵਿੱਚ ਉਹਨੇ ਕਰਿਆ, ਇਹ ਨਹੀਂ ਪਤਾ ਹੈਗਾ।
ਹਾਂ,
ਜਿਹੜੀ ਬਰਾਬਰ ਕਰਤੀ ਆ ਫੰਟਾ,
ਜਿਹੜੀ ਤੱਗੀਆਂ ਦਿਖਦੀਆਂ ਨੇ ਛੋਟੀਆਂ ਤੇ ਨੀਵੀਆਂ ਸਾਰੀਆਂ ਠੀਕ ਹੋ ਗਈਆਂ, ਫਰਕ ਪੈ ਗਿਆ ਬਹੁਤ।
ਬਰਾਬਰ ਕਰਤੀਆਂ ਇਹਨ। ਹੋਰ ਬਾਕੀ ਤੇਰਾ ਆਹ ਹੁਣ ਦੋ ਚਾਰ ਟੋਟੇ ਗਿਰ ਗਏ ਸਮਝ ਲੈ ਨਾ।
ਹੂੰ
ਜੇ ਸਿੱਟਣਾ ਪਿਆ ਨਾ, ਜਿਹੜੀ ਪਰਲੀ ਉਹਦੇ ਮੈਂ ਸਿੱਟਣਾ ਪੈਣਾ ਦੋ ਟੋਟੇ।
ਉਹ ਉਹ ਸਾਲਾ ਆਪਾਂ ਸੌਦਾ ਖਰਾਬ ਹੀ ਕਰ ਲਿਆ।
ਸੌਦਾ ਹੁਣ ਇਹ ਨਹੀਂ ਪਤਾ ਵੀ ਫਾਇਦੇਮੰਦ ਰਹਿਣਾ ਕਿ ਖਰਾਬ ਰਹਿਣਾ, ਇਹ ਨਹੀਂ ਪਤਾ।
ਹੂੰ ਬੀਜ ਵੀ ਮਹਿੰਗਾ ਪਾਇਆ, ਸਾਲੀ ਹੈ ਵੀ ਛੋਟੀ ਛੋਟੀ ਕਣਕ ਵਰਗੀ ਆ ਹਲੇ।
ਬਾਕੀ ਪਤਾ ਨਹੀਂ ਕਿਆ ਬਣਨਾ ਉਹਦਾ। ਬੂਝਾ ਬਥੇਰਾ ਕਰਿਆ ਹੁਣ ਬੂਝਾ ਹੈ।
ਉਹ ਟਾਈਮ ਲਾਊਗੀ ਹਲੇ, ਟਾਈਮ ਲਊਗੀ ਨਾ, ਉਹਨੇ ਟਾਈਮ ਲੈਣਾ।
ਇਧਰ ਨੂੰ ਕੰਡੇ ਦਾ ਨਹੀਂ ਟਾਈਮ ਲਾਊਗੀ।
ਹਾਂ, ਬਾਕੀ ਦੋ ਥੈਲੇ ਗਿਰ ਤੇ ਤਿੰਨ ਗਿਰ ਲਏ ਸੀ, ਇੱਕ ਥੈਲਾ ਰਹਿ ਗਿਆ।
ਚੱਲ ਉਹ ਭਈਆਂ ਦਾ ਆਇਆ ਫੋਨ ਕਿ ਨਹੀਂ?
ਬਈਏ ਕਿਆ ਕਹਿੰਦੇ ਆ?
ਹੈ ਆਇਆ ਫੋਨ ਤੇਰੇ ਪਾ?
ਹਾਂ, ਬਈਆਂ ਦਾ ਨਹੀਂ ਆਇਆ ਹਲੇ, ਸਵੇਰੇ ਕਹਿੰਦੇ ਲੱਦੂਗੇ।
ਵਿੱਚੇ ਸਾਲੇ ਹੁਣ ਕਹੀ ਜਾਂਦੇ, ਵਿੱਚੇ ਸਵੇਰੇ ਕਹੀ ਜਾਂਦੇ ਆ, ਮੈਨੂੰ ਤਾਂ ਪਤਾ ਨਹੀਂ ਲੱਗਦਾ।
ਨਾ ਨਾ, ਸਵੇਰੇ ਹੀ ਕਹਿੰਦੇ ਵੀ ਲੱਦਣੀ ਆ ਸ਼ਾਮ ਨੂੰ।
ਹਾਂ ਸਵੇਰੇ ਕਹਿੰਦੇ ਹੈ
ਹਾਂ, ਪਿੰਦੇ ਵਾਲਾ ਜਿਹੜਾ ਹੈਗਾ ਦਸ ਪੰਦਰਾਂ ਕੁਆਂਟਲ ਗੰਨਾ ਉਧਰੇ ਪਾ ਕੇ।
ਇੱਥੇ ਨੂੰ ਕੰਡੇ ਆ, ਪਰਾਂ ਨੂੰ ਵੜ ਬਾਜਰੇ ਕਿੰਨੀ ਉਹ ਬਾਜ, ਪਰ ਉੱਧਰ ਵੀ ਇਹੀ ਕੁਛ ਆ ਯਾਰ।
ਹਾਂ, ਉਹ ਇੱਥੇ ਨੂੰ ਆ ਜਾ ਯਾਰ, ਮਾਰੂ ਨਾ ਉਹੀ ਉਹੀ ਸਾਰਾ ਕੰਡਾ ਪਾਉਂਦਾ ਜਦ ਵੀ ਪਾਣੀ ਮੰਗਦੀ ਲਾਉਣਾ ਕਰਿਆ ਕੀ ਹੋਇਆ।
ਚੱਲ ਛੱਡ ਕੇ ਆਏ ਭਾਈ ਅਸੀਂ। ਕੰਡਾ ਹੀ ਬਹੁਤ ਹੋ ਰਿਹਾ।
ਦੇਖਦੇ ਆ ਹੁਣ ਕਿਆ ਬਣਦਾ ਯਾਰ।
ਆ ਫਾਂਟ ਤੂੰ ਕਿੱਥੇ ਆਈ ਆ? ਇਹ ਵੀ ਤੇਰੀ
ਆ ਦੇਖ ਨਿਸ਼ਾਨੀ ਆ ਜਾਣਾ
ਭਾਈ ਪਾਤਾ। ਚੱਲ ਵਿੱਚ ਪਟਾ ਦੀ ਜੇ ਧੋਣੇ ਵਾਲੇ ਪਏ ਆ ਥੈਲਾ ਪੰਜਾਹ ਸੱਤਰ ਸੱਤਰ ਥੈਲੇ ਪਏ ਹੋਣੇ ਧੋਣੇ ਵਾਲੇ। ਥੈਲੇ ਧੋਏ ਨਹੀਂ ਹੁੰਦਾ, ਧੁੱਪ ਨਿਕਲਦੀ ਆ। ਦੇਖਦੇ ਆ ਭਈਆਂ ਪਾ ਜਾ ਕੇ ਆਉਂਦੇ ਆ ਹੁਣ ਕਿਆ ਕਹਿੰਦੇ ਆ। ਨਹੀਂ ਆਪਣਾ ਕੱਖ ਕੰਡਾ ਕਰੀਏ, ਠੀਕ ਨਹੀਂ? ਜੇ ਉਹਨਾਂ ਨੇ ਕਿਹਾ ਸਵੇਰ ਨੂੰ ਲੱਦੂਗੇ ਗੰਨਾ ਘਟਦੇ ਜਿਹੜੇ ਇੱਧਰ ਨੂੰ ਘੁੰਮ ਜੀਏ। ਆਹ ਭਾਈ ਨੂੰ ਘੁੰਮੇ ਆਪਣੇ ਰੌਤਾਂ ਤੇ ਆਏ ਸਿੱਧਾ ਧੁਰ ਮੱਕੇ ਨਹੀਂ ਟੱਪਰੀਆਂ ਨੂੰ। ਮੈਂ ਟੱਪਰੀਆਂ ਨੂੰ ਘੁੰਮ ਕੇ ਭਈਆਂ ਪਰ ਹੋ ਕੇ ਲੱਗ ਜਾਂਦੇ ਆ।
ਹਾਂ, ਉਹ ਉਹਦੇ 'ਚ ਲੱਦ ਲੈਣੀ ਬਸ। ਇੱਕੀ ਭਰੀ ਉੱਧਰ ਹੈ, ਵੀਹ ਭਰੀਆਂ ਉੱਥੇ, ਚਾਲੀ ਪਿਆ, ਬਿਆਲੀ ਕੁ ਭਰੀਆਂ ਮੰਨ ਕੇ ਚੱਲ।
ਹਾਂ,
ਬਸ ਦੋ ਸੌ ਵੀਹ ਕੁ ਭਰੀ ਕਰ ਲਓ, ਦੋ ਸੌ ਵੀਹ ਪੱਚੀ ਭਰੀ।
ਕਿੰਨੀ ਹੋ ਗਈ?
ਇੱਕ ਸੌ ਸੱਤਰ ਭਰੀ ਹੋ ਗਈ ਕਹਿੰਦਾ।
ਫੇਰ ਤਾਂ ਹੋਊਗੀ, ਫੇਰ ਤਾਂ ਹੋਊਗੀ ਸਮਝ ਲਾ।
ਲੱਦਣੀ ਆ ਕਹਿੰਦਾ ਅੱਜ। ਚੱਲ ਠੀਕ ਆ,
ਫਿਰ ਉਹ ਦੂਆ ਵੀ ਤਾਂ ਲੱਦਣਾ ਟਰੇਲਾ ਯਾਰ,
ਲੱਦੂਗੇ ਆਪੇ, ਉੱਥੇ ਪਲਟੀ ਮਾਰ ਦੇਣੀ ਇਹਨਾਂ ਨੇ।
ਉੱਥੀ ਪਾਲਟੀ ਮਾਰ ਲਵੇ ਟਰੇਲਾ, ਆਗ ਵੀ ਤਾਂ ਲਿਆਉਣੀ ਹੋਣੇ ਆ, ਪਰ ਊਂ ਲੈ ਜਾਵੇ ਟਰੇਲਾ ਨਹੀਂ ਨਾਲ ਇੱਕ ਪਰ ਕਰਕੇ ਵੱਡਾ ਟੋਕਾ ਹੇਠਾਂ ਪਾ ਲਿਓ ਹੁਣ, ਵੱਡਾ ਟੋਕਾ ਹੇਠਾਂ ਕਰਾ ਕੇ ਉੱਪਰ ਦੂਈਆਂ ਭਰੀਆਂ ਪਹੀ ਮੈਂ ਲੱਦਣਾ ਤਾਂ ਠੀਕ ਹੈ।
ਆ ਉਹੀ ਕਰੂੰਗੇ। ਹੂੰ ਹੂੰ
ਫੱਟਾ
ਆ ਗਿਆ ਖੜਕਾ ਜਿਹਾ ਹੋਇਆ।
ਸ਼ਟਰਿੰਗ ਖੜਕਦੀ ਹੈ, ਇੱਥੇ ਮਿਸਤਰੀ ਲੱਗੇ ਹੋਏ ਆ।
ਅੱਛਾ ਅੱਛਾ, ਪਾ ਥੱਲੇ ਚੱਲ ਚੱਲੀਏ ਯਾਰ,
ਚੱਲੀਏ, ਲਿਆ ਫਿਰ ਲਿਆ,
ਦੇਖ ਕੇ ਆਉਂਦੇ ਆ ਕਿਆ ਕਹਿੰਦੇ ਉੱਥੇ,
ਆਹੋ ਜਾਇਆ
ਉਸ ਤੋਂ ਬਾਅਦ ਆਪਣੀ ਛੱਲੂਗੇ ਉਹ।
ਉੱਧਰ ਨੂੰ ਘੁਮਾ ਮੋਟਰਸਾਈਕਲ, ਉੱਥੇ ਚੱਲਦੇ
ਬਾਕੀ ਬਾਈ ਅੱਜ ਸੂਰਜ ਨੇ ਮੁਖੜਾ ਦਿਖਾਇਆ ਆਪਣਾ ਆ।
ਦੇਵਤੇ ਨੇ ਦਿੱਤੇ ਦਰਸ਼ਨ ਅੱਜ, ਸੋਹਣੇ ਦਰਸ਼ਨ ਦਿੱਤੇ ਇਹਨੇ।
ਡੇਢ ਕੁ ਘੰਟਾ ਹੋ ਗਿਆ ਧੁੱਪ ਨਿਕਲੇ ਨੂੰ ਅੱਜ।
ਹੋ ਗਈ।
ਅੱਜ ਲੋਹੜੀ ਵਾਲੇ ਦਿਨ ਧੁੱਪ ਨਿਕਲੀ, ਹੁਣ ਮਤਲਬ ਵੀ ਅੱਜ ਤੇ ਬਾਅਦ ਧੁੱਪੇ ਧੁੱਪ ਆ ਹੁਣ।
ਕੱਲ ਨੂੰ ਸੰਗਰਾਂਦ ਹੈ,
ਹਾਂ
ਕੱਲ ਨੂੰ ਨਿਕਲਿਆ ਵੀ ਧੁੱਪਾਂ, ਫਿਰ ਮਹੀਨੇ ਧੁੱਪਾਂ ਰਹੂਗੀ।
ਲੈ
ਅੱਜ ਕੱਲ੍ਹ ਸਿਆਣੇ ਕਹਿੰਦੇ ਆ, ਕਹਿੰਦੇ ਹੁਣ ਮਹੀਨੇ ਧੁੱਪ ਰਹੂਗੀ, ਕਹਿੰਦੇ ਸੰਗਰਾਂਦ ਦੱਬ ਲਈ ਮੀਂਹ ਨੇ ਤਾਂ ਸਾਲਾ ਮਹੀਨੇ ਹੀ ਮੀਂਹ ਪਈ ਜਾਂਦਾ ਕਹਿੰਦੇ ਰੁਕ ਰੁਕ ਕੇ।
ਲੈ ਚੱਕ ਮੋਟਰਸਾਈਕਲ ਚੱਲੀਏ,
ਚੱਲ ਚੱਕ ਲਿਆ ਯਾਰ ਹੁਣ ਚਲਾ ਤੂੰ,
ਦੇਖ ਕੇ ਆਉਂਦੇ ਅਸੀਂ ਆ ਕੇ ਮੋਟਰ ਬੰਨੋਂ ਫਿਰ ਲੱਦਦੇ ਉਹਨੂੰ ਉੱਥੇ ਕਾਹ ਕੰਡਾ ਕਰੀ ਜਾਂਦੇ।
ਤੁਸੀਂ ਜਾਓਗੇ ਉਧਰ ਨੂੰ ਫਿਰ ਤੂੰ ਇੱਕ ਮੋਟਰਸਾਈਕਲ ਲਾ ਜਾ, ਇੱਕ ਮੈਂ ਲੈ ਜਾਂਦਾ ਘਰ ਨੂੰ, ਹੋਰ ਕਰਨਾ ਕਿ ਉਧਰ ਨੂੰ ਚੱਲੀਏ, ਮੈਂ ਵੀ ਚੱਲਾਂ।
ਉੱਧਰ ਨੂੰ ਜਾਣਾ, ਉੱਥੋਂ ਚੱਲ ਮੋੜ ਚੱਲੀਏ।
ਲੈ ਫਿਰ ਚੱਕ
ਇੱਥੇ ਇੱਥੇ ਨੂੰ ਕੱਢ ਲੈ ਚੱਲੀਏ ਸਾਨੂੰ।
ਸਾਰੇ ਲੈ ਮਾਸਾ ਠੰਡ ਲੱਗ ਗਈ। ਕਿੱਥੇ ਨੂੰ ਕਣਕਾਂ ਖੜੀਆਂ ਗਾਹਾਂ ਅਗਲੇ ਦੀਆਂ, ਇਹ ਇੱਧਰ ਨੂੰ ਘੁੰਮਣ ਨੂੰ ਡਰ ਲੱਗਦਾ।
ਆਹੀ ਆ ਗਾਂ ਤਾਂ ਪਹੀ ਆ ਗਈ ਉਹ। ਹਾਂ ਇਹਨੂੰ ਘੁੰਮ ਲੈ। ਉਹਦਾ ਚੱਲਿਆ ਯਾਰ।
ਠੀਕ ਠੀਕ ਹੈ,
ਹੈਂ ਭਰੀਆਂ ਗਿਣਾ ਕਿੰਨੀਆਂ ਹੋ ਗਈਆਂ? ਗਿਣੀ ਮੜੀਆਂ ਭਰੀਆਂ ਕਿੰਨੀਆਂ ਹੋ ਗਈਆਂ? ਬੂਟਾ ਕੰਮ ਦਾ ਚੱਲਿਆ ਵਾ ਹੈ,
ਬੰਨਿਆ ਬੰਨਿਆ ਗਿਣੂਗਾ, ਬੰਨਿਆ ਬੰਨਿਆ। ਇੱਕ ਦੋ ਤਿੰਨ ਚਾਰ ਪੰਜ ਛੇ
ਲੰਬਾ ਵੀ ਆ ਗੰਨਾ ਸਾਰੀ ਉਹਦੇ ਚ ਤਾਂ ਪਿਆ ਏ।
ਛੇ
हो गया होगा एक सौ सत्तर के करीब में हो गया होगा।
ਬਸ ਦੋ ਸੌ ਤੀਹ ਕੁ ਭਰੀ ਕਰ ਲਓ, ਦੋ ਸੌ ਤੀਹ ਭਰੀ ਤਾਂ ਕਰ ਲਿਓ ਯਾਰ। ਤੂੰ ਐ ਮੰਨ ਕੇ ਚੱਲ ਵੀ ਉਹਦਾ ਸਿੱਪ ਸਿੱਪ ਭਰ ਜਾਣਾ ਯਾਰ, ਸਿੱਪ ਦੇ ਉੱਪਰ ਗੇੜ ਲੱਗਣਾ ਜਿਹੜਾ ਲੱਗਣਾ, ਸਿੱਪ ਭਰਿਆ ਪਿਆ ਉਹਦਾ,
हाँ, और बीस भरी पर उस दिन भी था।
ਉਹੀ ਪਾ ਕੇ ਉਹ ਇੱਧਰ ਹੀ ਪਲਟਾਉਣਾ ਟਰਾਲੇ 'ਚ।
अच्छा,
ਦੋਏ ਟਰਾਲੇ ਖੜਾ ਕੇ ਉੱਥੇ ਪਿੰਡੇ ਪਲਟਾ ਲਿਆਉਣੀ, ਦੋ ਬੰਦੇ ਦੇ ਦਿਓ। ਗੰਨੇ ਦੇ ਸਾਲੇ ਨੇ ਕੱਦ ਬਹੁਤ ਕਰਿਆ ਵਾ ਨਾ, ਕੱਦ ਤਿੰਦੇ ਵਾਲੇ ਗੰਨੇ ਦੇ ਵੀ ਜ਼ਿਆਦਾ ਕਰਿਆ ਵਾ ਨੇ। ਮੋਟਾ ਵੀ ਹੈਗਾ, ਬਰੀਕ ਨਹੀਂ ਹੈਗਾ ਵੀ ਬੂਟਿਆਂ 'ਚ।
मोटा भी है।
ਹਾਂ ਦੋ ਪਾਤੀਆਂ ਹੋ ਜੂਗੀਆਂ ਹੋਰ, ਦੋ ਹੋਣੀਆਂ ਚਾਹੀਦੀਆਂ।
हाँ, दो देखिए
ਹਾਂ ਚਾਰ ਕੁ ਵਿੱਘੇ ਜਗ੍ਹਾ ਇਹ, ਤਿੰਨ ਸੌ ਕੁਆਂਟਲ ਤਾਂ ਨਿਕਲੂਗਾ ਹੀ ਯਾਰ,
कितना
ਤਿੰਨ ਸੌ ਕੁਆਂਟਲ ਚਾਰ ਵਿੱਘੇ ਚੋਂ।
होना तो चाहिए।
लाग लाग ठीक है, डब्बे का गया ठीक है।
ਚੱਲ ਜਿਹੜਾ ਹੋਇਆ ਸੋ ਸਹੀ। ਭਰੀਆਂ ਗਿਣਦਾ ਫਿਰਦਾ ਇਹ, ਦੇਖਦੇ ਕਿੰਨੀ ਹੁੰਦੀ ਆ।
साठ सत्तर कमी
ਇੱਕ ਸੌ ਇਕਹੱਤਰ ਬਹੱਤਰ ਵਾਰੀ ਹੋ ਗਿਆ ਬੰਨਿਆ ਬੰਨਿਆ।
ਪੰਜਾਹ ਭਰੀਆਂ ਰਹਿ ਗਈਆਂ ਹੋਰ ਯਾਰ।
ਇਕਹੱਤਰ ਬਹੱਤਰ, ਇੱਕ ਸੌ ਬਹੱਤਰ।
ਪੰਜਾਹ ਇਹ ਦੋ ਸੌ ਵੀਹ ਵੱਢਣੀ ਨਾਲੇ ਕਹਿੰਦਾ।
एक सौ सत्तर हो गया, पचास भरी है भाई अब लगन के लेती है पचास साल के बाद।
ਹਾਂ
ਕਿਆ ਤੁਸੀਂ ਕਹਿੰਦੇ ਕਿੰਨੀ ਰੱਖਦੇ ਤੇ ਤੁਸੀਂ ਕਿੰਨੀ ਭਰੀ ਰੱਖਦੇ ਤੇ?
ਐਨੀ ਉਹ ਕਹਿੰਦਾ ਤਾਂ ਉਹ
मैं भी इतना ही कहता था, एक सौ सत्तर के करीब में हो गया।
ਪੰਜਾਹ ਸੱਠ ਭਰੀਆਂ ਹੋਰ ਛਿੱਲ ਲੋ, ਬਹੁਤ ਆ,
ਪੰਜਾਹ ਕੁ ਭਰੀਆਂ ਹੋਰ ਛਿੱਲੋ ਫਿਰ, ਹੋਰ ਕਿਆ ਹਨਾ, ਘਟੇ ਵੀ ਨਾ।
नहीं कटेगा भाई,
ਵਧੇ ਵੀ ਨਾ।
ਆ ਠੀਕ ਆ,
ਹੋਰ
ਚੱਲੀਏ ਫਿਰ, ਹੁਣ ਕਿਆ ਕਰਨਾ?
ਜਾਣਾ ਹੀ ਪੈਣਾ ਹੁਣ ਤਾਂ। ਦੂਏ ਪਰ ਲੱਦ ਤੇ ਪਲਟੀ ਮਰਵਾ ਦਿੰਦੇ ਇਹਨਾਂ ਤੇ,
ਪਾਰਟੀ ਉਰੀ ਲਿਆਉਣੇ ਪੈਣੇ ਦੋ ਟਰੇਲੇ।
ਉੱਥੇ ਹੀ ਮਾਰ ਲੈਂਦੇ ਆ।
ਉੱਥੇ ਕੌਣ ਮਾਰੂ?
ਦਲੀਪ ਨੂੰ ਬੁਲਾਉਂਦਾ ਏ,
ਉਹਨੂੰ ਬੁਲਾ ਲਾ, ਉੱਥੇ ਮਾਰ ਲਾ ਜਾ।
ਮੈਂ ਕਹਿਣਾ ਪਲਟੀ ਮਾਰ ਲਾ ਉਹਨੂੰ ਦੂਜੀ ਸਾਈਡ ਖੜਾ ਕੇ ਬਰਾਬਰ।
ਹੋਰ ਕਿਆ, ਬਰਾਬਰ ਮਰਾ ਖੜਾ ਕੇ ਵੀ ਇੱਕ ਬੰਦਾ ਆ ਜਾਵੇ, ਇੱਕ ਨਹੀਂ ਮਾਰਦੇ ਨਹੀਂ।
ਹਾਂ
ਓ ਇੱਕ ਬੰਦਾ ਉੱਥੇ ਉੱਥੇ ਹੀ ਪਾਰਟੀ ਮਾਰ ਲੂਗਾ ਕਿੰਨੇ ਜਿਹੜਾ ਪਿਆ
ਉਹ ਉੱਥੇ ਖੜਾ ਕੇ ਮਾਰ ਲੈਣੀ।
ਉੱਥੇ ਜਿੱਥੇ ਕੱਲ।
ਹਾਂ
दिल्ली को फोन कर दीजिएगा, वो बंदा उधर से निकल जाएगा साइकिल से।
ਹਾਂ ਮੈਂ ਕਰ
ਠੀਕ ਹੈ ਠੀਕ ਹੈ, ਕਰਦੇ ਫੋਨ ਕਾ ਆ ਜਾਓ ਫਟਾਫਟ। ਉਹ ਉਹ ਕਦ ਕਾਉਂਦੇ ਹੁਣ ਬੰਦੇ ਤੇਰੇ?
पूछिए ना कब आएगा।
ਪੁੱਛਦਾ ਉਹਨਾਂ ਨੂੰ। ਇਹਨਾਂ ਹਨੇਰਾ ਕਰਨਾ ਅੱਜ ਤੁਸੀਂ।
ਚੱਲ ਲੱਦੇ ਤਾਂ ਸਹੀ,
बीमार न है
ਬਿਮਾਰ ਹੋ ਗਿਆ?
ਦੋ ਬੰਦੇ ਬਿਮਾਰ ਆ।
ਅੱਛਾ,
नहीं तो
ਠੰਡ ਵੀ ਥੋੜੀ ਜ਼ਿਆਦਾ, ਕਿਆ ਕਰੇ, ਠੰਡੀ ਲੱਗ जाता है। ਮੱਛੀ ਮੁੱਛੀ ਖਾ ਲੈ ਕਰੋ, ਮੱਛੀ ਮੁੱਛੀ
जंगली सुअर खाता है अब, जंगली सुअर।
ਹੈ। ਊੜਾ ਪਾੜ ਦਵੇ ਤੁਹਾਨੂੰ ਸਾਲਾ।
ਹੈਲੋ,
ਕੱਟੇ ਜਿੰਨਾ ਨੱਠੇ ਉੱਥੇ ਤੇ ਨਿਕਲ, ਤੁਹਾਨੂੰ ਕੱਟੇ ਜਿੱਡਾ ਦਾ ਏਡਾ ਕੁੱਤਾ ਸਾਲੇ।
ਉਹ ਕਿੰਨਾ ਕੁ ਟਾਈਮ ਲੱਗਣਾ ਉਰੇ?
ਜਿਹੜੇ ਕੁੱਤੇ ਅਵਾਰਾ ਫਿਰਦੇ ਹੁੰਦੇ ਨਾ, ਉਹਨਾਂ ਨੇ ਹੀ ਕੱਢ ਲਿਆ ਕਿੰਨੇ ਮਤਲਬ ਸਾਲੇ ਨੇ ਅਵਾਰਾ ਕੁੱਤਿਆਂ ਨਹੀਂ।
ਹਾਂ ਗੋਲੀ ਮਾਰਨਾ ਸੀ ਫਿਰ। ਫਿਰ ਆਏ ਨਾ ਦੋ ਬੰਦੇ ਸਿੱਧੇ ਭੇਜਦੀ, ਜਿਹੜਾ ਦੂਜੀ ਟਰਾਲੀ 'ਚ ਵੀਹ ਭਰੀ ਰੱਖਿਆ ਹੋਇਆ ਉਹ ਦੂਜੀ ਸਾਈਡ ਲੱਦ ਦੂੰਗੇ।
ਇਹ ਗੋਲੀ ਦਾ ਬੰਦ ਹੈ, ਇਤਨਾ ਬੜਾ ਥਾ, ਇਤਨਾ ਬੜਾ। ਇਹ ਸਾਲੇ ਕੁੱਤੇ ਨੂੰ ਵੀ ਪਾੜ ਕੇ ਰੱਖ ਦਿੱਤੇ ਆ, ਜੋ ਇਸਕੇ ਦੰਦ ਹੈ ਨਾ ਸਾਡੇ ਐਸੇ ਉੱਤੇ ਹੈ, ਉਹ ਪਾੜ ਦਿੰਦੇ ਕੁੱਤੇ ਨੂੰ,
ਦੋ ਪਿੰਡ ਨੂੰ ਭੇਜਦੀ ਸਿੱਧੇ ਹੀ ਬੰਦੇ ਸਾਈਕਲ ਪਰ। ਹੂੰ
ਚੱਕ ਕੇ ਮਾਰਦੇ ਕੁੱਤੇ ਨੂੰ ਤਾਂ। ਇਹ ਕੁੱਤੇ ਚੀਕਾਂ ਬਣਾਤੇ ਸਾਲੇ ਨੇ।
ਹਾਂ ਬਸ ਠੀਕ ਆ, ਠੀਕ ਆ ਠੀਕ।
ਕਿਆ ਕਹਿੰਦਾ? ਓਏ ਮੈਨੂੰ ਬਾਹਰ ਕਰ।
ਉਹ ਉਹਦੇ ਕਿੱਥੇ ਛਿੱਲਦੇ ਆ ਫਿਰ? ਠੀਕ ਹੈ।
कीर्ति को बाबा नहीं है।
ਉਹ ਗੁਰਦੁਆਰਾ ਉੱਥੇ।
ਪਰਾਂ
ਉਹ ਬੀੜ ਚ ਹੈ।
ਉੱਥੇ ਹਨੇਰਾ ਹੋ ਲੈਣਾ ਤੁਰਦਿਆਂ ਨੂੰ ਉਹਨਾਂ ਨੂੰ।
ਫੇਰ ਹੈ
ਘੰਟਾ ਕਹਿੰਦਾ ਹਲੇ। ਘੰਟਾ। ਇਹਨਾਂ ਨੂੰ ਐਂ ਕਹਿੰਦੇ ਵੀ ਉਹ ਪੰਜਾਹ ਭਰੀਆਂ ਇਹਨਾਂ ਨੇ ਕਰ ਦੇਣੀਆਂ ਜਾਨ ਨੂੰ, ਵੀ ਆ ਕੇ ਅਸੀਂ ਲੋਡ ਕਰਵਾਉਂਗੇ।
ਫੇਰ ਕਿੱਥੋਂ ਜੀ ਜਾਨ? ਦਿਨ ਕਿਹੜਾ ਗਿਆ? ਦਿਨ ਤਾਂ ਗਿਆ ਥੋੜਾ।
ਦਿਨ ਹੀ ਗਿਆ ਲੱਦਣੀ ਆ ਕਹਿੰਦਾ, ਤਿੰਨ ਬੰਦੇ ਮੋਟਰਸਾਈਕਲ ਬਿਠਾਲ ਕੇ ਪਲਟੀ ਮਰਵਾ ਲਿਓ ਕਹਿੰਦਾ, ਫੋਨ ਕਰੂੰਗਾ।
ਅੱਛਾ
ਲੱਦਣੀ ਕਹਿੰਦਾ, ਸਾਡਾ ਕੰਮ ਖਰਾਬ ਹੋ ਜਾਣਾ ਸਾਰਾ, ਲੱਦਣਾ ਤੇ ਸਾਨੂੰ ਕਿਆ ਹੈ।
ਤੇ ਲੱਦ ਲਓ, ਅਸੀਂ ਤਾਂ ਬੈਠਣਾ ਹੀ ਆ ਇੱਥੇ, ਬੁੱਕਲ ਮਾਰ ਕੇ ਟਰੈਕਟਰ ਕੋ ਬਹਿ ਜਾਣਾ ਆਈ ਲਈ ਲੱਦੀ ਜਾਇਓ ਆਪਣਾ।
ਹੋਰ ਚੱਲ ਚੱਲੀਏ ਫਿਰ, ਦੇਖੀਏ ਹੋਰ ਕੰਮ ਕਰ।
ਚੱਲ ਫਿਰ ਦੇਖ ਲੈ, ਚੱਲ ਚੱਲੀਏ।
ਹੋਰ ਹੋਰ
ਕਿਆ ਕਹਿੰਦਾ, ਮੈਂ ਫੋਨ ਕਰੂੰਗਾ ਉੱਥੇ ਤੇ ਵੀ ਬਿਠਾ ਲੈ ਜਿਓ ਹੈ,
ਹੂੰ ਹਾਂ, ਦੋ ਬੰਦੇ ਬਿਠਾਲ, ਤਿੰਨ ਬੰਦੇ ਬਿਠਾਲ ਕੇ ਪਾਲਟੀ ਮਰਵਾ ਲਿਓ ਕਹਿੰਦਾ।
ਬਾਕੀ ਨੂੰ ਉਰੇ ਨੂੰ ਆ ਜੂਗੇ ਫਿਰ।
ਹਾਂ।
ਚੱਲ ਚੱਲ, ਠੰਡ ਮਾ ਸਾਲਾ ਬੁਲਟ ਮਾਣਾ ਬੈਗ ਮਾਰਦਾ ਹੁਣ ਆਹੀ।
ਹਾਂ ਬਈ, ਕਹਿੰਦਾ ਅੰਦਰ ਆੜੀ ਦੇਖ ਲੈ।
ਹਾਂ ਕਿੱਥੇ ਖੜ ਜੂਗਾ ਇਹ? ਮਗਰੇ ਮਗਰੇ ਫਿਰਦਾ ਉਹਦੇ ਨੱਠਿਆ। ਉਹ ਉੱਥੇ ਪਈ ਵੀ ਵਾਲੀ ਖਾਰੀ ਜੁੱਤੀ ਖਰਾਬ ਕਰ ਲੈਣੀ ਇਹਨੇ। ਘਰ ਦੇ ਕਹਿੰਦੇ ਖੇਤਾਂ ਲੈ ਜਾਓ, ਸਵੇਰ ਦਾ ਉਰੇ ਹੁਬੜਿਆ ਪਿਆ ਇਹ, ਮਸੀ ਸੂਰਜ ਨਿਕਲਿਆ, ਗਾਹਰ ਖੜਨੇ ਵਾਲਾ ਚੀਜ਼ ਆ ਇਹ।
ਹੂੰ
ਆਹ ਵੀ ਖੜ ਜੂਗਾ ਇਹ। ਆ ਕੁਰਸੀ ਬਹਿ ਜਾ। ਨਿਕਲਿਆ ਅੱਜ ਅੱਜ ਸੇਕ ਜਿਹਾ ਹੈਗਾ ਮਾੜਾ ਮਾੜਾ ਪਰ ਅੱਜ ਧੁੱਪ ਸੋਹਣੀ ਨਿਕਲੀ ਪਰਸੋਂ ਨਾਲੋਂ। ਕੱਲ ਨੂੰ ਜੇ ਸਾਰਾ ਦਿਹਾੜੀ ਲਾ ਦੇਵੇ ਧੁੱਪ ਨਾ ਨਜ਼ਾਰਾ ਆ ਜਾਵੇ।
ਬਾਅਦ ਤੇ ਉਹ ਲੋਹੜੀ ਤੇ ਬਾਅਦ ਤੈਨੂੰ ਪਤਾ ਹੀ ਆ ਮੌਸਮ।
ਧੁੱਪਾਂ ਹੀ ਧੁੱਪਾਂ ਆਹ ਮੌਸਮ ਦਾ ਫਰਕ- ਦਿਨ ਦਾ ਵੀ ਫਰਕ ਪੈਂਦਾ ਲੋਹੜੀ ਦੇ ਬਾਅਦ।
ਹਾਂ, ਫਰਕ ਪੈਣਾ ਸ਼ੁਰੂ ਹੁੰਦਾ, ਉਲਟਾ ਕੰਮ ਚ ਹੋ ਜਾਂਦਾ।
ਬਸੰਤ ਪੰਚਮੀ ਕਿਆ ਤਰੀਕ ਦੀ ਹੈ?
ਹੁਣ ਤੇ ਸਮਝ ਲਾ ਵੀ ਗਰਮੀ ਸ਼ੁਰੂ ਹੋ ਜਾਣੀ ਆ।
ਬਸੰਤ ਪੰਚਮੀ ਦੇ ਦਿਨ ਖੜਨ ਲੱਗਦੇ ਆ, ਵਧਣ ਲੱਗਦੇ ਆ।
ਹੂੰ ਹੂੰ
ਇੱਥੇ ਦਿਨ ਖੜ ਜਾਂਦਾ ਉਹ ਤੇ ਬਸੰਤ ਪੰਚਮੀ ਦੇ ਦਿਨ ਦਾ ਫਰਕ ਪੈਣ ਲੱਗ ਜਾਂਦਾ, ਬੜੇ ਹੋਣ ਲੱਗ ਜਾਂਦੇ ਦਿਨ। ਉਹ ਵੀ ਆਈ ਵੀ ਉਹ ਬਸੰਤ ਪੰਚਮੀ ਸਮਝ ਲੈ।
ਬਾਈ ਵੀ ਆ, ਮੰਨ ਲਾ ਹੁਣ ਤੇ ਬਸ ਉਲਟਾ ਸ਼ੁਰੂ ਆ, ਉਲਟਾ ਗੇੜ ਆ ਗਿਆ।
ਹੂੰ ਦਿਨ ਵਧਣੇ ਵਾਲਾ, ਪਹਿਲਾਂ ਘਟਣੇ ਵਾਲਾ ਤਾਂ ਹੁਣ ਹੁਣ ਵਧਣੇ ਵਾਲਾ ਆ ਗਿਆ।
ਹੂੰ ਹਾਂ, ਹੁਣ ਵਧਣਾ ਹੋ ਗਿਆ।
ਹਾਂ, ਉਹਦੇ ਨਾਲ ਹੀ ਠੰਡ ਨੂੰ ਫਰਕ ਪਈ ਜਾਣਾ ਬਸ ਹੌਲੀ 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 ਆਕੜਾ ਜਦ ਵਧੀ ਜਾਣੀ, ਠੰਡ ਵੀ ਘਟੀ ਜਾਣੀ, ਗਰਮੀ ਵਧੀ ਜਾਣੀ ਮਾੜੀ ਮਾੜੀ, ਤਾਪਮਾਨ ਜਾਂ ਵਧੀ ਜਾਣਾ, ਇਹਦਾ ਫਰਕ ਪੈਣਾ।
ਉਹ ਹੌਲੀ ਮਿੰਟ, ਦੋ ਮਿੰਟ, ਤਿੰਨ ਮਿੰਟ, ਹਫ਼ਤਾ ਐਂ ਚੱਲੀ ਜਾਣਾ, ਘੰਟਾ ਘੰਟਾ ਫਿਰ। ਹਾਂ, ਜੋ ਜੋ ਸੂਰਜ ਡਿਲੇ ਹੋਈ ਜਾਣਾ। ਹਾਂ, ਗਾਹਾਂ ਗਾਹਾਂ ਅੱਜ ਹੈਗਾ ਸੋਲਾਂ ਦਾ, ਕੱਲ੍ਹ ਨੂੰ ਸਤਾਰਾਂ ਅਠਾਰਾਂ ਵਧੀ ਜਾਣਾ।
ਹਾਂ ਹਾਂ
ਆਹ ਹਫ਼ਤੇ 'ਚ ਇੱਕੀ ਹੋ ਜਾਣਾ, ਅਗਲੇ ਹਫ਼ਤੇ ਐਤਵਾਰ ਤੱਕ ਇੱਕੀ ਬਾਈ ਹੋ ਜਾਣਾ।
ਆਹ ਹਾਂ
ਇੱਕੀ ਲਿਖਿਆ ਵਾ ਤਾਂ ਮੈਂ ਦੇਖਿਆ ਹੁਣ।
ਬਸ ਫਿਰ
ਬਾ ਮਤਲਬ ਠੀਕ ਹੈ ਕੰਮ,
ਠੀਕ ਹੈ, ਉਹ ਹੋ ਗਿਆ।
ਠੰਡ ਪਹਿਲੀ ਵਾਰ ਠੀਕ ਠੀਕ ਜੀ।
ਬਸ ਕਰ, ਹਿਸਾਬ ਜਿਹਦਾ ਹੀ ਵੱਡੀ ਉੱਠਦਾ ਤਾਂ ਹੈ ਨਹੀਂ ਪਿੱਛੇ, ਹਿਸਾਬ ਜਿਹਦਾ ਹੀ ਵੱਡੀ।
ਲੈ ਵੀ ਪੂਰੀ ਬਹਿਸ ਕਰ ਰਿਹਾ ਉੱਧਰ ਖੜਾ ਹੋ, ਦੇਖ ਉੱਧਰ ਜੀ ਜ਼ਿਮੀਦਾਰ।
ਪਾ ਪਾ
ਇਹ ਪਰ ਕੁਛ ਨਾ ਕਰ, ਪਈ ਆ ਕੱਲ ਪੰਪ 'ਚ ਪਾ ਕੇ ਸਪਰੇਅ ਮਾਰ ਦੇਖੀ ਜਾ ਬਣਾ ਦੂੰ। ਜੇ ਨਾ ਸਾਲਾ ਗਲ ਗਲ ਗਿਆ ਤੇ ਪਾ ਦੇ।
ਹਾਂ,
ਤੈਨੂੰ ਕਹਿ ਵੀ ਕਹਿੰਦਾ ਭਈਆ ਉਹ
ਹੋਰ ਵੜਦੇ
ਬਹੁਤ ਹੈ।
ਆ ਵੜਨਾ ਹੁੰਦਾ
ਕਿਹੜਾ ਰਹਿਣ ਦੇ ਤੂੰ, ਬਹੁਤ ਹੈ ਯਾਰ,
ਤੇ ਥੱਪਾ ਬਣਾ ਲੈ ਛੋਟੀ ਜਿਹੀ ਪਾ
ਇੰਨੇ ਹੀ ਨਹੀਂ ਆਂਦਾ ਹੁੰਦਾ। ਬਣਾ ਸਾਡੀ ਦਾ ਆਰਾਮ ਨਾਲ ਉਹਨੂੰ ਮੈਂ ਪਾ ਕਿੱਥੇ ਜਾਣਾ ਫਿਰ। ਬਣਾ ਬਈ, ਚੁਕਾ ਦੇ ਹੁਣ ਪੰਡ, ਪੰਡ ਵੀ ਚੁਕਾਣੀ ਹੈ।
ਆ ਗਿਆ ਹੋ ਗਿਆ।
ਤੂੰ ਨਾ ਫੜਿਆ, ਤੂੰ ਲਿਆ ਤਾਂ ਸਾਨੂੰ ਪੰਡ ਪਾਉਂਦੇ ਪਾਉਂਦੇ ਨੂੰ। ਲੈ ਫੜ, ਇਹ ਲੈ, ਚੱਕ ਪਾ,
ਚੱਲ ਚੱਕ
ਇਹ ਲੈ। ਓ ਬਲਾ ਬਲਾ ਬਲਾ, ਲੈ ਗਿਆ, ਥੱਲੇ ਹੀ ਰਹਿ ਗਿਆ, ਥੱਲੇ ਹੀ ਰਹਿ ਗਿਆ, ਥੱਲੇ ਹੀ ਰਹਿ ਗਿਆ। ਆ ਜਾ, ਗੋਦੀ ਚੱਕ ਲੈ ਇਹਨੂੰ, ਉਹ ਇਹਨੂੰ ਗੋਦੀ ਚੱਕ ਲਿਆ।
ਚੱਲ ਚੱਲ ਆ ਜਾ ਕੋਈ ਆ ਜਾ ਯਾਰ। ਇਹਦੇ ਕਣਕ ਸਾਲੀ ਹੈ ਠੀਕ ਆ, ਜੰਮ ਜਾਂ ਠੀਕ ਆ, ਮੂੰਹ ਜਿਹੀ ਨੀ ਲੱਗਦੀ
ਹਾਂ, ਮੂੰਹ ਕਿਆ ਲੱਗਣੀ, ਸਭ ਤੋਂ ਲੇਟ ਤਾਂ ਹੈਗੀ, ਜਲੇ ਲੱਗੂਗੀ ਉਹ। ਲਾਗੇ ਡੱਕੇ ਹੋਣ, ਲਾਗੇ ਡੱਕੇ ਬਦਲ ਚਾਰ ਪੰਜ ਪਾਵਾਂ
ਹੈ।
ਜਿੱਦਾਂ ਤੇ ਧੁੱਪ ਆਉਣ ਲੱਗ ਗਈ ਪੂਰੀ, ਜੇ ਧੁੱਪਾਂ ਪੈਣ ਲੱਗ ਗਈ ਪੂਰੀ, ਦੇਖੀ ਮੂੰਹ ਲੱਗਦੀ ਫਿਰ।
ਡੱਕੇ। ਹਾਂ ਹਾਂ, ਫੇਰ ਦੇਖੀ ਜਾਂ ਪਾਣੀ ਪਾਣੀ ਲੱਗਣਾ ਇਹਨੂੰ।
ਕਿਆ ਟੈਲੈਂਟ ਹੈ ਤੇਰੇ ਚ?
ਹੈਗਾ
ਕਿਆ ਏ?
ਕਿਆ ਹੈ?
ਇਹਦਾ ਏਦਾਂ ਹੀ ਚੱਲਦਾ ਹੁੰਦਾ।
ਹਾਂ, ਇਹ ਇਹ ਕਿਆ ਟੈਲੈਂਟ ਹੋ ਗਿਆ?
ਲੈ ਫੇਰ ਟੈਲੈਂਟ ਹੋ ਗਿਆ ਇਹ।
ਤਾਂ ਤੂੰ ਤਾਂ ਉੱਪਰ ਤੋਂ।
ਟੈਲੈਂਟ ਤਾਂ ਉਹ ਟੈਲੈਂਟ ਤਾਂ ਤਾਂ ਹੁੰਦਾ ਗਲੋਟਰੀ ਖਾ ਕੇ ਬੈਠਾ ਮੈਂ।
ਆ ਪੰਡ ਚੱਕ ਕੇ ਚੜਿਆ।
ਉਹ ਬਾਬਾ ਰਹਿਣ ਦੇ, ਕੱਖ ਪਹਿਲੀ ਛਿੱਲਿਆ ਪਿਆ।
ਨਾ ਨਾ ਨਾ, ਗਲੋਟ ਨਹੀਂ ਖਾਣੀ, ਗਲੋਟ ਨਹੀਂ ਖਾਣੀ ਹੈਗੀ।
ਨਹੀਂ ਨਹੀਂ
ਇਹ ਨਹੀਂ, ਇਹ ਟੈਲੈਂਟ ਹੈ ਉਹ ਨਹੀਂ, ਨਹੀਂ ਗਲੋਟ ਨਹੀਂ ਖਾ ਗਿਆ ਤੂੰ।
ਚੜ ਜਾਣਾ ਗੋਦੀ ਦੇਖੀ ਨੇ ਆ ਕੇ ਮੇਰੀ। ਹੁਣ ਹੁਣ ਇਹਦੇ ਸੱਟ ਵੱਜੀ ਹੋਈ ਆ, ਹੁਣ ਇਹਨੂੰ ਸਮਝ ਆ ਗਈ ਨਾ ਤੈਨੂੰ, ਹੁਣ ਹੁਣ ਸਮਝ ਆ ਗਈ ਇਹਨੂੰ।
ਨਹੀਂ, ਇਹ ਇਹ ਕੋਈ ਟੈਲੈਂਟ ਟੈਲੈਂਟ ਥੋੜੀ ਆ ਇਹ। ਨਹੀਂ, ਟੈਲੈਂਟ ਨਹੀਂ ਹੈਗਾ।
ਪਾਪਾ ਜੀ, ਜਦ ਮੇਰੀ ਅੱਖ ਠੀਕ ਹੋਊਗੀ ਨਾ ਤੇ ਸਮਝ ਕੇ ਇਹਦੇ ਟੈਲੈਂਟ ਦਿਖਾਇਆ ਕਰੂੰਗਾ।
ਹੂੰ ਹੂੰ ਕਿਹੇ ਟੈਲੈਂਟ
ਉਹਦਾ ਤੁਹਾਨੂੰ ਮੇਰੀ ਅੱਖ ਠੀਕ ਕਰਨੇ ਤੋਂ ਪਹਿਲਾਂ ਹੀ ਪਤਾ ਚੱਲੂਗਾ।
ਪਹਿਲਾਂ ਕਿ ਬਾਅਦ ਚ?
ਬਾਅਦ ਚ
ਬਾਅਦ ਚ
ਖਾ ਗਿਆ ਸ਼ਬਦ।
ਹਾਂ,
ਅੱਖ ਠੀਕ ਕਰਨ ਦੇ ਬਾਅਦ ਚ ਪਤਾ ਚੱਲੂਗਾ।
ਅੱਖ ਤੇ ਠੀਕ ਤਾਂ ਹੈਗੀ ਹੁਣ, ਹੁਣ ਕਿਹਾ ਅੱਖ ਉਹਨੂੰ
ਨਹੀਂ ਹਲੇ ਤਾਂ ਕਢਾ ਕੇ ਲਿਆਉਣੀ ਆ।
ਉਹ ਠੀਕ ਆ, ਉਹ ਤਾਂ ਕੋਈ ਚੱਕਰ ਨਹੀਂ ਹਟਾ।
ਹਾਂ ਸਟੰਟ ਜਿਹਾ ਪਿਆ ਵਾ ਵਿੱਚ ਛੋਟਾ ਜਿਹਾ ਪੈਪ ਜੀ, ਉਹ ਨਿਕਲਣੀ ਇਹਦੀ ਹੁਣ ਵੀਹ ਤਰੀਕ ਨੂੰ ਕਹਿੰਦੇ ਆ।
ਵੀਹ ਤਰੀਕ ਤਾਂ ਹੈ ਹੀ ਨਹੀਂ ਅੱਜ।
ਕਢਾ ਕੇ ਲਿਆਉਣੀ ਕਿ ਆਇਓ ਸਾਰ ਦੀ ਐ? ਕਢਾਉਣੀ ਕਿ ਸਾਰੇ ਦੀ ਐ? ਦੱਸ ਛੇਤੀ। ਉਹ ਵੀ ਰੋਊਂਗਾ ਤਾਂ ਨਹੀਂ ਜੇ ਕੱਢੀ ਉਹਨਾਂ ਨੇ?
ਹਮ, ਤੇ ਤੇ
ਹੈਂ ਹੈਂ ਰੋਊਂਗਾ? ਰੋਂਦਾ ਨਹੀਂ ਹੈਗਾ ਇਹ, ਇਹ ਨਹੀਂ ਰੋਂਦਾ ਹੈਗਾ। ਹੁਣ ਤਾਂ ਬਹੁਤ ਤਕੜਾ ਬੰਦਾ ਇਹ, ਰੋਂਦਾ ਨਹੀਂ ਹੈਗਾ। ਰੌਲਾ ਜਾਨ ਹੈ ਇਹਦੇ।
ਥੋੜਾ ਜਿਹਾ ਤਾਂ ਦੁੱਖ ਲੱਗੂਗਾ ਹੀ ਕਿੱਦਣ ਵਾ।
ਹਾਂ, ਥੋੜਾ ਜਿਹਾ ਲੱਗੂਗਾ, ਰੋਈ ਨਾ ਬਸ ਤੂੰ।
ਹੂੰ ਰੋਂਦਾ ਹੀ ਨਹੀਂ।
ਹਾਂ, ਜਿੰਨਾ ਜਦ ਵੱਜਿਆ ਤਾਂ ਜਦ ਜੋ ਦੁੱਖ ਲੱਗਿਆ ਉਹਨਾਂ ਦੁੱਖ ਨਹੀਂ ਲੱਗਣਾ ਹੈਗਾ, ਥੋੜਾ ਜਿਹਾ ਦੁੱਖ ਲੱਗਣਾ ਬਸ।
ਥੋੜਾ ਜਿਹਾ ਦੁੱਖ ਲੱਗੂਗਾ। ਕਰ ਦੋ ਗਿਆ, ਜਾਓ ਕਰ ਦੋ।
ਬਸ ਜਾਓ ਜਾਓ ਘਰ ਨੂੰ, ਬਸ ਠੀਕ ਆ। ਹੈਂ
ਪਾਪਾ ਜੀ, ਇੱਕ ਚੀਜ਼ ਤੁਹਾਨੂੰ ਹੋਰ ਦਿਖਾਵਾਂ।
ਹਾਂਜੀ ਹਾਂਜੀ।
ਮੈਂ ਸਾਈਕਲ ਖੁੱਲ ਜਾ ਰਿਹਾ ਹੈ।
ਫੇਰ
ਹੁਣ ਤੁਹਾਨੂੰ ਇੱਕ ਟੈਲੈਂਟ ਦਿਖਾਉਂਦਾ ਆ।
ਰਹਿਣ ਦੇ ਬਾਬਾ, ਟੈਲੈਂਟ ਤੇਰਾ ਦੇਖਿਆ ਵਾ ਮੈਂ, ਉਹਨਾਂ ਕੰਮ ਛੇੜਦੀ ਮੈਨੂੰ ਟੈਲੈਂਟ ਦਿਖਾਉਂਦਾ ਹੀ। ਸੱਟ ਵੱਜੀ ਵਾ ਪੁੱਤ, ਨਹੀਂ ਕੁਝ ਨਹੀਂ ਕਰਨਾ ਹੈਗਾ।
ਓ ਪਾਪਾ ਜੀ,
ਤੂੰ ਬੈਠ ਕੇ ਖੇਡ ਲੈ, ਊਂ ਨਾ ਉਹ ਕਰੀ, ਠੀਕ ਹੈ? ਸੱਟ ਵੱਜੂਗੀ ਦੁਬਾਰੇ।
ਇਹ ਦੇਖੀ, ਇਹ ਇਹ ਹਟਦਾ ਨਹੀਂ, ਹਟਦਾ ਨਹੀਂ, ਹਟਦਾ ਨਹੀਂ। ਆ ਜਾ।
ਮੂਰੇ ਦੇਖ ਮੂਰੇ।
ਮੈਂ ਨਾ ਥੋੜੀ ਆ।
ਲੈ ਮੈਂ ਨਾ ਥੋੜੀ ਇਹੀ ਲੱਗੂ ਇਹੀ। ਤੇਰਾ ਬਾਪੂ ਦੋ ਹਜ਼ਾਰ ਰੁਪਇਆ ਲੈ ਗਿਆ
ਲੋ ਬਾਈ,
ਤੇਰਾ ਬਾਪੂ ਉਹ।
ਪਹੁੰਚ ਗਏ ਚੋਬਰ।
ਹਾਂ
ਸਤਿ ਸ਼੍ਰੀ ਅਕਾਲ ਜੀ। ਲੋ ਬਾਈ, ਸ਼ਿਫਟ ਹੋਣ ਲੱਗਾ ਗੰਨਾ।
ਗੱਗੇ ਬਾਈ, ਦਸ ਕੁਆਂਟਲ ਗੰਨਾ ਉਹ ਪਿਆ, ਦਸ ਕੁਆਂਟਲ ਆਏ।
ਮੈਨੂੰ ਵੀ ਲੱਗਦਾ
ਮੈਂ ਤੁਹਾਨੂੰ ਦੱਸਦਾ ਵੀ ਤਿੰਦੇ ਦਾ ਗੰਨਾ ਇਹ ਵੀਹ ਕੁਆਂਟਲ।
ਆਪਾਂ ਨੂੰ ਨਹੀਂ ਪਤਾ ਕੁਛ ਵੀ, ਆਪਣਾ ਆਪ ਦੇਖੋ ਭਾਈ, ਚਾਹੇ ਵੀਹ ਕੁਆਂਟਲ ਚਾਹੇ ਸੌ ਸੌ ਲਾ ਦੇ,
ਨਹੀਂ, ਉਹਦਾ ਕਹਿਣ ਦਾ ਮਤਲਬ ਆ ਵੀ ਤਿੰਨ ਦਾ ਬਚਿਆ ਹੋਇਆ ਤਾਂ
ਤਾਂ ਵੀ ਮੇਰਾ ਕੋਈ ਹਿਸਾਬ ਹੈਗਾ ਉਰੇ।
ਇਹ ਤੁਹਾਡੇ ਖਾਤੇ 'ਚ ਪੈ ਗਿਆ।
ਬਾਪੂ ਨੂੰ ਕਹੂੰਗਾ ਇਹਦੇ ਇਹਦੇ ਨਾਲ ਕੋਈ ਗੱਲ ਨਹੀਂ, ਇਹਨੇ ਆਪਣਾ ਸਾਬਤ ਕਰਤਾ।
ਹੂੰ ਹੂੰ
ਜੇ ਗੱਗੇ ਨੇ ਹਾਮੀ ਚੱਕ ਲਈ, ਜਾਮਣੀ ਚੱਕ ਲਈ, ਫਿਰ ਗੱਗੇ ਉਧੜੇ ਪੈ ਜਾਣੇ। ਤਾਂ ਨਹੀਂ ਜਾਮਣੀ ਚੱਕਦਾ ਇਹ।
ਨਾ ਇਹਦਾ ਯਾਰ ਅੱਜ ਹਨੇਰਾ ਨਹੀਂ ਕਰਤਾ ਇਹਨਾਂ ਨੇ।
ਨਹੀਂ ਤਾਂ ਨਹੀਂ ਕਰਿਆ।
ਚਾਚਾ ਤਾਂ ਉਦੋਂ ਕਹਿੰਦਾ ਦਿਨ ਚ ਲੱਦਦੇ ਆ ਇਹ। ਕਿੱਥੇ ਚਾਚਾ?
ਉਹ ਅੱਜ ਰੇੜੀ ਵੀ ਲੱਦਿਆ ਫਿਰ, ਅੱਜ ਗੰਨਾ ਵੀ ਦੇਖ ਲੈ, ਪੌਣੇ ਦੋ ਸੌ ਕੁਆਂਟਲ ਲਾਤਾ ਹੋਣਾ।
दो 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 बंदा बीमार न है।
ਉਹ ਰੇੜੀ ਰੂੜੀ ਨੂੰ ਰਾਤ ਨੂੰ ਲੱਦੇ ਕਰੋ, ਰੇੜੀ ਲੈ ਕੇ ਆਏ।
ਦੋ ਬੰਦੇ ਬਿਮਾਰ, ਦੋ ਬੰਦੇ ਬਿਮਾਰ ਇਹਨਾਂ ਦੇ, ਦੋ ਬੰਦੇ ਬਿਮਾਰ ਹੋ ਗਏ।
ਬਿਮਾਰ ਤਾਂ ਮੌਸਮ ਹੈ ਯਾਰ, ਤਾਂ ਹੁੰਦਾ
ਉੱਡੀ ਉਹ ਟਰਾਲੀ ਲੱਦਣੀ ਐ ਇਹ ਵੀ
ਕਹਿ ਲਦਾਈ ਫਿਰ ਤਾਂ ਲੱਦੂਗੀ।
ਕਹਿ ਤਾਂ
वो भी वो बंदा चढ़ेगा।
ਅੱਛਾ
अब हम थक ना जाते हैं, अकेला लाते लाते थक जाता है।
ਹੈ
कितना लाद आया
ਰੇੜੀ ਕਿਹਦੀ ਲੱਦੀ ਹੈ ਪੰਮੇ ਦੀ?
नहीं।
ਫਿਰ ਠੀਕ ਲੱਦ।
ਅੱਛਾ ਅੱਛਾ, ਸਿੱਪਰਾ ਤੁਸੀਂ ਉਰੀ ਭਰ ਲੈਣਾ, ਉੱਥੇ ਗੱਲ ਦੇਣਾ
ਕਹਿੰਦਾ ਗੱਡੀ ਬਹੁਤ ਮਸਤ ਹੈ,
ਹੈ।
ਕਹਿੰਦਾ ਗੱਡੀ ਬਹੁਤ ਮਸਤ ਹੈ।
और मेरे थे फोटो से कर दिए दस लाख के देते हैं, बहुत महंगा मेरे उधर देता है।
ਤੁਹਾਡੇ ਇਹ
ਦਲਵੀਰ ਕਹਿੰਦਾ ਤੁਸੀਂ ਊਂ ਨਾ ਜੌਂਟ ਗਾ ਲਿਓ, ਕਹਿੰਦਾ
मेरे उधर तो गाड़ी बहुत महंगा है।
ਪਿੰਡ ਦੇ ਤਾਂ ਪਹਿਲਾਂ ਪਹਿਲਾਂ ਹੀ ਉਹ ਕਰਦੇ ਆ। ਇਹਨਾਂ ਨੇ ਕਹਿਣਾ
ਇਹਨਾਂ ਨੂੰ ਭਈਏ ਗੱਡੀ 'ਚ
ਹੁਣ ਮੈਂ ਕਿਆ ਕਰਦਾ, ਚਾਰ ਵਜੇ ਤੇ ਯਾਰ ਦੱਸ ਮੈਨੂੰ, ਮੋਟਰਸਾਈਕਲ ਲੈਣ ਕੇ ਦੋ ਘੰਟੇ ਲੱਗਣੇ ਤੇ।
ਆਓ ਇਹਨਾਂ ਨੇ ਇੱਥੇ ਤੁਰ ਕੇ ਆਉਂਦੇ ਹਨੇਰਾ ਕਰ ਦੇਣਾ ਦਾ
ਹੋਰ ਕਿਆ, ਫਿਰ ਕੰਮ ਖੜਦਾ ਉਹਦਾ।
ਮੈਂ ਕਹਿੰਦਾ ਗੱਡੀ ਲੇਬਰ ਵੀ ਗੱਡੀ 'ਚ ਆਉਂਦੀ ਆ
ਉਨਾ ਹੀ ਤੇਰਾ ਮੋਟਰਸਾਈਕਲ ਪੀਣਾ, ਉਹਨੇ ਗੱਡੀ ਨੇ ਪੀਣਾ।
ਹੈ, ਲੇਬਰ ਵੀ
ਹਾਂ,
ਵੀ ਮੋਟਰਸਾਈਕਲ ਵੀ ਗੱਡੀਆਂ ਆਈਆਂ ਆਈਆਂ ਲੈਂਦੀਆਂ, ਲੇਬਰ ਵੀ
ਗੱਡੀ।
ਫਿਰ ਦੋ ਗੇੜੇ ਮੇਰੇ ਹੋਊਗਾ ਬੋਲਟ, ਦੋ ਗੇੜੇ
ਗੱਡੀ ਆਉਂਦੀ।
ਹੂੰ ਓਏ ਆਟੇ ਆਟੇ ਸੁਣ ਲਈਏ।
ਬਰਾਬਰ ਹੋ ਗਏ ਤੇਲ ਦੇ। ਉੱਪਰ ਠੰਡ ਚ ਮਰਨਾ ਦਾ ਇਹ ਚੀਜ਼।
ਹੂੰ ਠੰਡ ਦਾ ਬਹੁਤ ਆ, ਠੰਡ ਦਾ ਕਿਆ ਲੇਖਾ।
ਆ ਬੋਡੀ ਗਏ ਫਿਰ ਬੋਡੀ ਗਏ ਮੈਂ ਇੱਧਰ ਭਜਾਉਣ ਲੱਗਿਆ ਤਾਂ ਮੈਨੂੰ ਪਸੀਨਾ ਬਣਨਾ ਰਾਤ ਨੂੰ। ਮੈਂ ਟੋਲੀ ਜਾਂਦੇ ਭੈਣੀ ਨੂੰ ਆਉਂਦੀ ਹੈਗੀ ਲਾ ਧੱਕਾ ਬੜਿਆ।
ਲਵਾਈਏ ਧੱਕਾ,
ਮਾ ਭੈਣੀ ਕਹਿੰਦੀ ਫਿਰਦੀ ਆਏ ਵੱਡਿਆ ਨਹੀਂ, ਉੱਡਾ ਵੱਡਿਆ ਨਹੀਂ ਇੰਨਾ ਤਾਂ ਹੀ ਵਿੱਚ ਆ ਗਿਆ। ਵੱਡਿਆ ਦਾ ਤਾਂ ਕਬੜਦਾ ਦਾ ਥੋੜਾ ਬਹੁਤਾ ਵੱਡਿਆ ਦਾ। ਮੈਂ ਕਿਹਾ ਮੈਂ ਮਾੜਾ ਮੋਟਾ ਵੱਡੀ
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਲੱਗ ਹੋ ਗਿਆ ਤਾਂ ਇਹ ਲੱਗ ਹੋ ਗਿਆ।
ਲੱਥੇ ਵੇ ਜੀ ਗੱਲਾਂ ਲੱਗ
ਫੱਟਾ ਉੱਥੇ ਪੈ ਜਾਲੇ ਦੇ ਗੇਟ ਕੋਲ, ਉੱਥੇ ਤੇ ਲੱਦ ਲਿਓ।
ਸਿੱਪ ਤਾਂ ਉਰੀ ਭਰ ਗਿਆ।
ਹਾਂ,
ਸਿੱਪਰ ਆਇਆ ਨਾ ਮਰ ਜਾ ਬਹਾਨੇ ਤੇ।
ਹਾਂ ਜੀ ਹਾਂ, ਉਹ ਉਦਣ ਥੋੜਾ ਜਿਹਾ ਵੱਧ ਗਿਆ ਤਾਂ
ਟਾਂਗ ਉੱਥੇ ਪੈ ਜੂਗੀਆਂ,
ਆਹੋ।
ਜੀ, ਟਰਾਲੀ ਪਰ ਲੱਦਿਆ ਤਾਂ ਉਹ ਹੁਣ ਪਾਲਟੇ ਮਾਰਦੇ ਫਿਰ ਖੇਤ ਮਾ ਜਾਣਾ ਜਾਂਦਾ।
ਉੱਥੇ ਉੱਥੇ ਪੈ ਕੇ ਭਰ ਜੂਗਾ। ਠੀਕ ਨਹੀਂ?
ਆਹੋ, ਇਹਨਾਂ ਜੇ ਪਹਿਲਾਂ ਉੱਥੇ ਭਰ ਲਿਆਉਂਦੇ, ਇੱਥੇ ਫੇਰ ਭਰ ਲੈਂਦੇ।
ਨਾ ਨਾ, ਇਹ ਤਾਂ ਫੇਰ ਉੱਪਰ ਚੜਾਉਣਾ ਔਖਾ। ਰੋਟੀਆਂ ਵਿੱਚ ਦੇਖ, ਹੁਣ ਰੋਟੀਆਂ ਵਿੱਚ ਪੈ ਜਾਣੀ ਇਹਦੇ,
ਹੂੰ
ਹੂੰ
ਫੇਰ ਉਹ ਖੇੜੀਆਂ ਜਾਣੀਆਂ ਦੀਆਂ।
ਰੋਟੀ ਅੰਦਰ ਰਹਿਣੀ ਆ ਹੁਣ।
ਪਾਣੀ ਦੀ ਤਾਂ ਲੋੜ ਹੀ ਨਹੀਂ ਪੈਂਦੀ ਜੀ।
ਹਾਂ ਠੀਕ ਹੈ।
ਹਾਂ ਜੀ।
ਉਹ ਰੇੜੀ ਦੀ ਲੱਦ ਗਿਆ ਕਿ ਟਰੈਲੀ ਦੀ?
ਵਧੀਆ ਰੇੜੀ।
ਅੱਛਾ ਰੇੜੀ ਦੀ, ਠੀਕ ਆ ਠੀਕ ਆ।
ਅੱਛਾ ਅੱਛਾ ਜੀ।
ਸਾਰੇ ਆ ਗਏ ਬੰਦੇ ਉੱਥੇ ਤੇ।
ਬਾ ਫਿਰ ਤਾਂ ਇਹਨਾਂ ਨੇ ਘੰਟਾ ਮਸੋਂ ਲਾਉਣਾ।
ਉਹ ਤਾਂ ਘੱਟ ਆਉਣਾ ਇਹਨਾਂ ਨੇ, ਲੱਦਣਾ ਬਸ ਹੁਣ ਸਾਰਿਆਂ ਨੇ।
ਹਾਂ
ਲੱਦਣ ਨੂੰ ਤਾਂ ਟਾਈਮ ਹੀ ਲੱਗਣਾ, ਕੋਲੇ ਆਏ ਰਸਤੇ ਤੇ।
ਆਹੋ, ਦੂਰ ਨੂੰ ਮਾਰ ਪੈਂਦੀ ਥੋੜੀ ਜੀ।
ਸਵੇਰ ਨਾਲ ਵੈਸੇ ਹੁਣ ਠੀਕ ਹੈ।
ਹੂੰ ਹੂੰ
ਜਿਹੜੀ ਸਵੇਰੇ ਲੋਡ ਕਰੂੰਗਾ ਸੱਜਰੇ ਸਾਲਾ ਪੈਰ ਵੀ ਦੇ ਦਿੰਦਾ, ਸਭ ਕੁਝ ਹੁੰਦਾ ਇਸ ਟਾਈਮ ਲੋਡ। ਜਾਂ ਫਿਰ ਬਾਰਾਂ ਵਜੇ ਲੱਤ ਹੋਵੇ।
ਮਿਲਦਾ ਸਾਲਾ ਫੇਰ ਘੱਟ, ਮੈਂ ਮਿਲਦਾ ਫੇਰ ਘੱਟ ਜਾਂਦਾ ਵੀ ਫਾਇਦਾ ਕਰਦੇ ਮਿਲਦਾ।
ਜਾ ਯਾਰ ਪਰੇ, ਉਹ ਇੱਥੇ ਖੜਾ ਬੋਲੀ ਜਾਂਦਾ।
ਹਾਂ
ਹੂੰ ਉਹਨੇ ਹਾਂ ਗੜਾਸਾ ਮਾਰੀ ਗਿਆ, ਗੱਲ ਕਿਸੇ ਨਾਲ ਕਰਦਾ, ਗੜਾਸਾ ਕਿਸੇ ਚੱਲਦਾ,
ਆਹ
ਹਾਂ
ਇਹਨਾਂ
ਹੱਥ 'ਤੇ ਵੱਢੂਗਾ ਸਾਡੇ ਵੀ।
ਹਾਂ ਆਦਾ ਹੈ
ਉਹਦੇ ਉਹ ਤੂੰ ਰਹਿਣ ਦੇ, ਤੂੰ ਲੱਤ ਪਰ ਨਾ ਮਾਰੀ ਆ।
ਓਏ ਓ ਬਾਈ, ਓ ਬਾਈ ਬਸ ਹੋ ਗਿਆ, ਇਹ ਦਿਮਾਗ ਹੈ ਹੋਰ ਪਾਸੇ ਹੋਇਆ ਹੁਣ।
ਅਪਸੈਟ ਹੋਇਆ ਪਿਆ ਇਹ।
ਆ ਮੈਂ ਪੈ ਉਹ ਪੈ ਮਾਰਨਾ ਦੇਖ ਲੈ, ਕਿਆ ਕਹਦੀ ਇਹਨੂੰ।
ਉਹੀ ਕਹਿੰਦਾ ਜਾ ਉਰੇ ਤੇ।
ਹਵਾਈ ਵੀ
ਭਈਆਂ ਦੂਈ ਹੈ ਨੀ ਜਿਹੜੀ ਅੱਜ ਉਹਦੀ ਐ ਹੁੰਦੀ ਆ, ਮੈਂ ਉਹ ਕੱਢ ਨਹੀਂ, ਮੈਂ ਫਿਰ ਤੇਰੇ ਇਹਨੇ ਅਸਰ ਨਹੀਂ ਕਰਨਾ ਇੰਨਾ।
ਹਾਂ ਹਾਂ ਆ
ਆਲੇ ਪਈ ਆ, ਤੂੰ ਬਾਹਰ ਚੱਕ ਲੈ।
ਆ ਦੇ ਆ ਕਹਿੰਦਾ ਮੈਂ।
ਇਹ ਵਿਛਾਉਂਦਾ ਗੰਨਾ ਤਾਂ ਬਾਈ।
ਹਾਂ, ਇਹ ਇਹਨੂੰ ਵੀ।
ਇੱਕ ਇਹ ਹੱਥ ਨਾਲ ਸਲਿੱਪ ਨਹੀਂ ਕਰਦਾ, ਪੁੱਠਾ ਬਹੁਤ
ਹਾਂ
ਲੈ ਆਹ ਦੇਖ
ਵਧੀਆ।
ਹਾਂ, ਦੇਖ ਲੈ,
ਲੈ ਕਿ ਹੈ ਕੁਛ ਵੀ ਨਹੀਂ।
ਵਜਨ ਵਜਨ ਨਹੀਂ ਹੈਗਾ ਇੰਨਾ।
ਬੈਟ ਵਾਂਗੂ ਉੱਪਰ ਤੱਕ ਮਾਰਿਆ ਸੀ।
ਗਣਾਸਾ ਚੱਕ, ਗਣਾਸਾ ਜਿੰਨਾ ਹੀ ਹੋਣਾ ਦੇ, ਗਣਾਸਾ ਚੱਕ ਕੇ ਦੇਖੀ,
ਹੂੰ ਗਲਾਸ ਦਾ ਬਹੁਤ ਭਾਰਾ,
ਉਹ ਗਲਾਸਾਂ ਦਾ ਬਹੁਤ ਭਾਰਾ ਇਹਦਾ, ਬਹੁਤ ਲੋਟ ਆ ਕੰਮ।
ਗਣਾਸਾ ਜਿੰਨਾ ਹੋਊਗਾ ਬਸ। ਦਿਖਾਈ,
ਗਲਾਸ ਜਿੰਨਾ ਹੀ ਆ।
ਗਲਾਸਾਂ ਫਿਰ ਅੱਜ ਮਾਰ, ਗਲਾਸ ਦੀ ਮਾਰ ਵੀ ਘੱਟ ਆ, ਇਹਦੀ ਇਹਦੀ ਮਾਰ ਬਹੁਤ ਆ।
ਗਣਾਸਾ ਜਿੰਨਾ ਹੀ ਆ। ਆ ਲੋਹੇ ਦਾ ਹੈ, ਇਹਦੀ ਤਾਂ ਮਾਰ ਹੋਊਗਾ ਬਾਈ।
ਇਹਨੂੰ ਐ ਗੋਡਾ ਹੋ ਕੇ ਚਲਾਉਣਾ, ਇਹਨੂੰ ਖੜੇ ਚੱਲਣਾ।
ਹੋਰ ਲੈ ਫੜ, ਹੁਣ ਚੱਲਣਾ
ਆਹ ਦੇਖੀ, ਆਹ ਦੇਖ,
ਬੈਟ ਜਿੰਨਾ ਲੰਬਾ, ਬੈਟ ਜਿੰਨਾ ਲੰਬਾ
ਭਾਜੀ ਵਿਛਾ ਦਿੰਦਾ ਇੱਕ ਵਾਰੀ ਹੁਣ।
ਉਹਨੇ ਸ਼ਾਸਤਰ
ਵੱਢੀ ਨਾਲੇ ਕਹਿੰਦਾ ਵੱਢਣਾ ਨਹੀਂ, ਕਹਿੰਦਾ
ਉਹ ਰੱਖਤਾ
ਤੁਹਾਡਾ ਹੈ।
ਨਹੀਂ ਵੱਢਣਾ।
ਤੁਹਾਡੇ ਹੱਥ ਹੱਥ 'ਚ ਹੋਇਆ ਉਹਨੇ, ਦੇਖੋ ਕਿੱਥੇ ਮਾਰਨਾ ਉਹਨੇ।
ਹਾਂ
ਉਹਦੇ ਉਹ ਵੀ ਚੱਕ ਲਿਆ।
ਫੱਟਾ ਲੱਦ ਲਓ ਉੱਥੇ ਤੇ।
ਆ ਪਿਆ ਸਮਾਨ ਥੋੜਾ।
ਆ ਵੀ ਕੱਢਿਆ ਅੱਜ
ਕਿਹੜਾ
ਚਾਸੀ।
ਟਰੈਲਾ ਨੀ ਲਿਆਂਦਾ ਕੱਢ ਕੇ ਅੰਦਰ ਤੇ।
ਇਹਦਾ ਬਾਹਰੇ, ਇਹਦਾ ਚਾਰ ਪੰਜ ਦਿਨ ਹੋ ਗਏ ਬਾਹਰੇ ਆ, ਟਰੈਲੀ ਨਾਲ ਜੁੜਿਆ ਹੋਇਆ ਇਹ।
ਕਿਤੇ ਉੱਤੇ ਇੱਕ ਨਹੀਂ ਖੜਾ ਦਾ ਪਰਾਂ।
ਪਤਾ ਨਹੀਂ ਭਾਈ, ਆਰਸੀਬੀ ਨੇ ਲਿਆ। ਪਰੇ ਹੋ ਜਾ,
ਚੱਲ ਓਏ, ਫੱਟੇ ਕੋਲ ਨੂੰ ਕਰ ਲੈ ਇਹਨੂੰ।
ਹੁਣ ਇਹ ਉੱਥੇ ਸਿੱਧਾ
ਬਹਿ ਜਾ ਬਹਿ ਜਾ।
ਹੁਣ ਉੱਥੇ ਲੱਦਣ ਚੱਲੇ।
ਫੱਟਾ ਪਿਆ ਬਾੜੇ ਚ।
ਖੇਤਾਂ 'ਚ
ਹਾਂ, ਬੋਥੀ ਚਲੇ ਜਾਈ ਹੁਣ। ਉਹਨੂੰ ਪਛਾਣ ਲੈ, ਕਹਿੰਦਾ ਮੈਂ ਉਹਨੇ ਕੱਪੜੇ ਪਾਉਣੇ ਹੋਣੇ, ਨਹਾਣਾ ਉਹ ਨਹਾਣਾ ਹੋਣਾ ਆਪਣੇ ਯਾਰ, ਇਹ ਲੈ ਲਿਬੜਿਆ ਕੱਪੜੇ ਹੀ ਫਿਰਦਾ ਉਹ।
ਚਲੇ ਜਾਈ ਚੱਲੀਏ ਨਾ ਕਿੱਥੇ ਆਉਣਾ ਨਾ।
ਹਾਂ, ਇਹਨੇ ਨਾ ਹੋਣਾ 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 ਕਹਿੰਦਾ ਕਹਿੰਦਾ ਟਰੈਲਾ ਖੜਾਇਆ ਮਾਂ ਭੈਣ ਤੋਂ ਫੋਨ ਕਿੱਥੇ ਕਰਨਾ।
ਓਏ ਇਹਨੂੰ ਤਾਰ ਦੇ ਉਹੀ
ਆ ਮਾ ਟਰਾਲਾ ਕਰਦਾ ਨੁਕਸਾਨ ਟਰਾਲੇ ਦਾ।
ਕਰਤਾ ਜਾਂਦੇ ਆ ਮਚੋਤੀ
ਹਾਂ, ਤਿੰਦੇ ਤਿੰਦੇ ਬਾਈ ਆ ਮਚੌਤੀ ਤੇਰੀ ਹੁੱਕ ਜੀ।
ਆ ਮਚੋਤੀ ਨੁਕਸਾਨ ਕਰਤਾ ਫੋਨ ਨੇ।
ਪੰਜ ਵਾਰ ਕਹਿ ਰਿਹਾ ਬਾਈ, ਫੋਨ ਛੱਡ ਦੇ, ਛੱਡ ਦੇ, ਫੋਨ ਛੱਡ ਦੇ।
ਕਾਹਦੀ ਡਰਾਈਵਰੀ ਫੋਨ ਸਾਲਾ ਕਰਨ ਲੱਗਿਆ ਵਾ ਹੋਵੇ ਦਿਮਾਗ 'ਚ ਫੋਨ ਤਾਂ ਹੀ ਗਵਰਨਮੈਂਟ ਚਲਾਨ ਕੱਟਦੀ ਹੈ।
ਹੂੰ।
ਇਹਨਾਂ ਦੇ ਬਣਦੇ ਚਲਾਨ।
ਹਾਂ, ਫੋਨ ਕਰਨ ਨੂੰ ਲੱਗ ਹੁਣ ਦੇਖੀ ਨਾ, ਪਹਿਲਾਂ ਲਾਈਟਾਂ ਦੇਖੀ ਵੀ ਇੰਡੀਕੇਟਰ ਨਹੀਂ ਫੁੱਟ ਗਿਆ।
ਥੱਲੇ ਇੰਡੀਆ ਡਰਾਮਾ ਥੋੜੀ ਦੇਖਣਾ ਉਹਨੇ, ਉਹਨੇ ਆਪਣਾ ਦੇਖਣਾ।
ਆਪਣਾ ਦੇਖਣਾ।
ਇਹ ਕਿਹਦਾ ਬੈਕ ਕਰ ਲਿਆ ਫਿਰ ਇਹਨਾਂ
ਘਰ ਦੇਣਾ
ਫੋਟਾ ਕਿੱਥੇ ਪਿਆ?
ਉਹ ਉੱਥੇ ਪਿਆ, ਇਹਨਾਂ ਦੇ ਪਿਆ।
ਆ ਪਿਆ ਬਾੜੇ ਚ ਮੂੰਹ।